ਹਾਂ ਮੁਕੰਦ ਓਏ।
ਆਓ।
ਕੰਜਰ ਦਾ ਉਹ ਪ੍ਰੀਤਮ ਨਿਆਂ ਹੀ ਨਹੀਂ ਦਿੰਦਾ ਯਾਰ, ਮੈਂ ਤਾਂ ਬਾਣੀਏ ਸਿਰ ਪੈਸੇ ਤੋੜਦਾ।
ਐਂ ਕਰ ਤੂੰ। ਵੜਿਆ ਕੇ ਕਢਾ ਲੈ ਮਗਰੋਂ, ਇਹਦਾ ਦੇਣਾ ਬਾਹਲਾ ਮਾੜਾ ਹੈ।
ਮਾੜਾ ਬਾਹਲਾ ਕੰਜਰ ਦਾ ਯਾਰ, ਨਿਆਂ ਨਹੀਂ ਦਿੰਦਾ ਨਾ। ਜੇ ਮੈਂ ਆ ਜਾਊਂਗਾ ਤੇ ਤਖਤੇ ਉਹਲੇ ਲੁਕ ਜਾਂਦਾ, ਕਦੇ ਬੁੜੀਆਂ ਘਰੋਂ ਹੀ ਮੋੜ ਦਿੰਦੀਆਂ ਕਿ ਹੈ ਹੀ ਨਹੀਂ ਤਾਇਆ ਉਹ ਤਾਂ।
ਹਾਂ, ਦੇਣਾ ਮਾੜਾ ਇਹਦਾ।
ਹਾਂ, ਦੇਣਾ ਮਾੜਾ। ਹੁਣ ਪਤਾ ਲੱਗਦਾ ਓਏ।
ਘਰੇ ਨੇ ਦੱਸਿਆ ਹੋਇਆ ਭੈਣ ਚੋਦ ਨੇ ਵੀ ਕੋਈ ਆਵੇ ਬਗਾਨਾ ਬੰਦਾ ਤੇ ਵੀ ਘਰੇ ਐਂ ਕਹਿ ਦੇਣਾ।
ਵੀ ਦੱਸਿਆ ਨਾ ਕਰੋ, ਹੈ ਹੀ ਨਹੀਂ।
ਵੀ ਹੈ ਹੀ ਨਹੀਂ, ਐਂ ਕਹਿ ਦੇਣਾ।
ਹਾਂ।
ਹੁੰਦਾ ਘਰੇ ਆ ਯਾਰ।
ਹੁੰਦਾ ਘਰੇ ਆ।
ਹਾਂ, ਇਹ ਗੱਲ ਹੈ।
ਇਹਦਾ
ਇਹ ਤਾਂ 14,000 ਰੁਪਇਆ ਆਪਣੇ ਕੰਪਿਊਟਰ ਕਰਾਹਾ ਲਵਾਤਾ ਭਰਾਵਾ, ਆਪਦੇ ਬਾਂਹ ਚ ਲਵਾ ਲਿਆ ਨਾਲੇ ਤਾਂ।
ਅੱਛਾ।
ਨਾਲੇ ਲਵਾਤਾ ਨੇ ਆਪਣੇ ਦੀਪੂ ਕੇ।
ਹਾਂ, ਉਹ ਕੁਲਦੀਪ ਤੋਂ ਲਵਾਇਆ ਸੀ।
ਆਹੋ, ਤੇ 14,000 ਰੁਪਇਆ ਇਹਨਾਂ ਕੱਲੇ ਨੇ ਉੱਚਾ।
ਅੱਛਾ।
ਮੁੱਕਰ ਗਿਆ, 3 ਸਾਲ ਹੋ ਗਏ, ਦਿੱਤੇ ਹੀ ਨਹੀਂ।
ਅੱਛਾ ਜੀ।
ਨਾ, ਨਾ।
ਲੈ।
ਤੂੰ ਕਹਿ ਚੁਕਾ ਤੇ ਬਣ।
ਕਿੱਡੀ ਮਾੜੀ ਗੱਲ ਆ। ਉਹ ਬਾਣੀਏ ਦਾ ਇਹਦੇ ਕਣੀ 2 ਲੱਖ ਰੁਪਈਆ। ਆ ਕੀ 5 ਸਾਲ ਤਾਂ ਇਹਦੀ ਆੜਤ ਰਹੀ ਬਾਣੀਏ ਨਾਲ।
ਫਿਰ ਤਾਂ ਤੂੰ ਰੱਬ ਦਾ ਨਾਂ ਲੈ।
ਮੇਰੀ ਤਾਂ ਗੱਲ ਸੁਣ।
ਇਹ ਤਾਂ ਤੇਰੀ ਮੂੰਗੀ ਚੋਂ ਕੱਟਣਗੇ।
ਕੱਟਣਗੇ ਤਾਂ ਹੈ, ਮੇਰੀ ਗੱਲ ਤਾਂ ਪੂਰੀ ਸੁਣ ਲੈ ਤੂੰ ਪਹਿਲਾਂ। ਇਹਦੀ 5 ਸਾਲ ਰਹੀ ਬਾਣੀਏ ਨਾਲ ਆੜਤ।
ਅੱਛਾ।
ਮੁੜ ਕੇ ਬਾਣੀਏ ਤੋਂ ਗਿਆ ਇਹ ਰੁਪਈਏ ਲੈਣ। ਬਾਣੀਆ ਪੈ ਗਿਆ ਇਹਦੇ ਭਾਈ ਗਲ।
ਅੱਛਾ ਜੀ।
ਇਹ ਮੈਨੂੰ ਕਹਿੰਦਾ ਬਈ ਮੈਂ ਤਾਂ ਆੜਤ ਰੱਖਦਾ ਨਹੀਂ, ਕਹਿੰਦਾ ਬਾਣੀਏ ਨੇ ਮੇਰੀ ਬੇਇੱਜ਼ਤੀ ਕਰਤੀ।
ਅੱਛਾ, ਇਹ ਗੁੱਸਾ ਖਾ ਗਿਆ।
ਗੁੱਸਾ ਖਾ ਗਿਆ ਤੇ ਉਹ ਚ ਹੁਣ ਐਂ ਦੱਸ ਵੀ ਮੇਰਾ ਇਹ ਗਲਤੀ ਹੈ ਕਿ ਇਹਦੀ ਹੈ ਕਿ ਬਾਣੀਏ ਦੀ ਹੈ ਫਿਰ?
ਦੇਖ ਬਈ, ਅੱਧ ਪਸਾਦੀ ਤਾਂ ਬਾਣੀ ਦੀ, ਐਵੇਂ ਕਹਿਣ ਨੂੰ ਸਾਰੀ ਪ੍ਰੀਤਮ ਤੇ ਗੱਲ ਲਈਏ।
ਹਾਂ। ਹਾਂ।
ਤੇ ਮਤਲੀ ਜਵਾਬ ਜਿਹਾ ਦੇਣਾ, ਮਨ ਟੁੱਟ ਜੇ ਬੰਦੇ ਦਾ, ਫਿਰ ਔਖਾ ਜਿਹਾ ਹੋ ਜਾਂਦਾ।
ਹੋਰ।
ਭਾਈ ਉਹ ਰਹਿੰਦੀ ਖੂੰਹਦੀ ਗਲਤੀ ਇਹਦੀ ਆ ਵੀ ਤੂੰ ਆਪਦਾ ਮੋੜ ਦੇ, ਰੁਪਈਏ ਵੱਧ ਚੜ੍ਹ ਕੇ ਕਿਉਂ ਦਿੰਦੇ ਆ ਉਹ ਕਿ ਨਹੀਂ?
ਹਾਂ, ਇਹ ਤਾਂ ਵਿਹਾਰ ਬਣੇ ਹੀ ਐ ਦੇਣ ਲੈਣ ਤਾਂ।
ਚੱਲ ਕੇ ਗੱਲ ਕਰਦੇ ਆ।
ਆ ਸਕੂਟਰ ਜਿਹਾ ਖੜਾ ਵਾਲਾ, ਪਾਣੀ ਪੂਣੀ ਲਾਉਂਦੇ ਹੋਣਗੇ ਬਾਹਰ, ਹਨਾ ਓਏ?
ਹਾਂ, ਹੈਂ?
ਪਾਣੀ ਲਾਉਂਦੇ ਹੋਣਗੇ।
ਮੁੰਡਾ ਹੋਊਗਾ।
ਹਾਂ, ਉਹ ਦੂਜਾ ਮੁਖਤਿਆਰ ਗਿਆ ਜਾਂਦਾ, ਇਹਨਾਂ ਦਾ ਕੰਮ ਕਰਦਾ, ਇਹ ਤਾਂ ਛੱਡ ਗਿਆ ਹੁਣ।
ਮੁੰਡੇ ਦਾ।
ਮੁੰਡੇ ਦਾ?
ਮੁੰਡੇ ਪੜਤਾ ਨਹੀਂ ਹੈ ਇਹਨਾਂ ਦਾ ਟਪਿੰਡੂ।
ਹਾਂ।
ਹਾਂ, ਬੋਲ।
ਪ੍ਰੀਤਮ ਓਏ, ਓ ਪ੍ਰੀਤਮਾ।
ਪੈ ਨਾ ਗਿਆ ਹੋ।
ਹਜੇ ਨਹੀਂ ਸੌਂਦਾ ਹੋ।
ਅੱਛਾ।
ਹਾਂ, ਤੂੰ ਬੋਲ ਮਾਰ, ਮੇਰੇ ਬੋਲ ਤੇ ਤਾਂ ਉਹ ਬੋਲਦਾ ਨਹੀਂ।
ਪ੍ਰੀਤਮ ਸਿਆਂ, ਓ ਭਾਈ ਪ੍ਰੀਤਮ। ਬੋਲ ਮਾਰ ਤੇ ਪਤਾ।
ਲੁਕ ਜਾਂਦਾ, ਬੋਲ ਮਾਰ ਦੁਬਾਰੇ।
ਪ੍ਰੀਤਮਾ ਓਏ।
ਉਹ ਕੌਣ ਆ?
ਆ ਦੂਜਾ ਛੋਟਾ ਆ ਗਿਆ।
ਹਾਂ।
ਕੌਣ ਆ ਬਾਈ?
ਯਾਰ।
ਜਨ ਚਾਰ।
ਹਾਂ ਬਈ।
ਕਿਵੇਂ ਮੁਖਤਿਆਰ?
ਵਧੀਆ, ਕਿੱਧਰ ਫਿਰਦੇ ਹੋ ਰਾਤ ਨੂੰ?
ਓਏ ਇੱਥੇ ਹੀ ਯਾਰ। ਹੋਰ ਠੀਕ ਆ?
ਵਧੀਆ, ਕੋ ਸੁੱਖ ਤਾਂ ਆ?
ਸੁੱਖ ਹੀ ਆ ਬਸ, ਐਵੇਂ ਤਾਂ ਕੌਣ ਆਵੇ ਭਾਈ।
ਅੱਛਾ, ਆ ਜਾਓ।
ਆ ਗਏ।
ਫੇਰ ਵੀ ਅੱਧੀ ਰਾਤ ਕੰਜਰ ਦਿਓ।
ਅੱਧੀ ਰਾਤ ਕੀ, ਮੈਂ ਤਾਂ ਆਇਆ ਪਰਦੇ ਨਾਲ।
ਇਹ ਮਕੰਦ ਤੇ ਉਹ ਆ ਗੁਰਦਿਆਲੀਆ।
ਇਹ ਕੀ ਕਰਨ ਆ ਗਿਆ?
ਪਤਾ ਨਹੀਂ।
ਇੱਧਰ ਦੇ ਕਿਤੇ।
ਆ ਜਾਓ, ਬਹਿ ਜਾਓ।
ਹੋਰ ਪ੍ਰੀਤਮਾ?
ਵਧੀਆ, ਕੀ ਹਾਲ ਆ ਬਾਈ ਗੁਰਦਿਆਲ?
ਠੀਕ ਆ, ਹੋਰ ਗੋਡੇ ਗਾਡੇ ਕਿਵੇਂ ਆ?
ਬਸ ਬੁਰਾ ਹਾਲ ਹੀ ਆ, ਪੁੱਛ ਨਾ।
ਬਹਿ ਜਾਓ।
ਅੱਛਾ ਕੇ। ਹੋਰ ਮੁਖਤਿਆਰ ਠੀਕ ਆ?
ਵਧੀਆ, ਵਧੀਆ ਜਮਾਂ।
ਫਸਲ ਕਿਵੇਂ ਆ?
ਫਸਲ ਇੱਕ ਨੰਬਰ ਖੜੀ ਆ।
ਚੱਲ ਚੰਗੀ ਗੱਲ ਆ।
ਹਾਂ, ਤੂੰ ਦੱਸ।
ਵਧੀਆ ਭਾਈ।
ਕਿਵੇਂ ਆਣਾ ਹੋਇਆ?
ਚਾਚਾ ਦੇਖ, ਤੂੰ ਹੈ ਬੰਦਾ ਸਿਆਣਾ, ਮਤਲੀ ਕੰਮ ਕਾਰ ਵਾਧਾ ਕਰਦਾ ਹੈ।
ਆ ਮਕੰਦ ਤਾਂ ਪੀ ਫਿਰਦਾ ਮੈਨੂੰ ਲੱਗਦਾ।
ਦਾਰੂ ਪੀਤੀ ਆ ਓਏ?
ਨਾ,
ਨਾ, ਨਾ।
ਨਾ, ਹੜਵਾੜ ਮਰੀ ਜਾਂਦੀ ਆ।
ਓਏ, ਇਹ ਤਾਂ ਹਸਪਤਾਲ ਖਾਂਦਾ।
ਸਾਡੇ ਘਰੇ, ਸਾਡੇ ਘਰੇ ਵੜਦੀ ਨਹੀਂ ਇੱਥੇ।
ਨਾ, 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 ਨਾ।
ਦਾਰੂ ਵਾਲਾ ਕਿੱਧਰ ਵਾੜਦੇ, ਇਹਨੂੰ ਘਰੋਂ ਕੱਢ।
ਜਾ ਯਾਰ, ਸਾਡੇ ਘਰੇ ਨਹੀਂ
ਹਾਂ ਯਾਰ, ਫਿਰ ਤੁਹਾਡੀ ਹੋਈ ਗੱਲ, ਗਲ ਪੈਂਦੇ ਹੋ ਯਾਰ।
ਓ ਬਾਈ, ਸਾਡੇ ਬੰਨ੍ਹਣਾ ਇੱਥੇ ਯਾਰ।
ਦਾਰੂ ਵਾਲਾ ਬੰਨ੍ਹਣ ਕਰਿਆ, ਸਾਡੇ ਘਰੇ ਨਹੀਂ ਵੜਨਾ।
ਹਸਪਤਾਲ ਵਾਲੀ ਖਾਂਦਾ ਯਾਰ ਇਹ, ਉਹਦਾ ਨਸ਼ਾ ਯਾਰ।
ਨਸ਼ੇ ਦੇ ਵਿਰੁੱਧ ਹੀ ਆ।
ਹਾਂ।
ਗੱਲ ਸੁਣ ਮੇਰੀ।
ਹਾਂ।
ਪ੍ਰੀਤਮਾ।
ਨਸ਼ੇ ਵਾਲਾ ਬੰਦਾ ਵਾੜ ਕੇ ਖੁਸ਼ ਨਹੀਂ ਮਕੰਦ ਅਸੀਂ ਘਰੇ।
ਨਸ਼ੇ ਵਾਲਾ ਤਾਂ ਮਾਂ ਤੇਰਾ।
ਪਹਿਲਾਂ ਗੱਲ ਤਾਂ ਤੂੰ ਸੁਣ ਲੈ ਸਾਡੀ, ਗਲ ਪੈਂਦੇ ਹੋ ਯਾਰ।
ਸੀ ਵੀ ਰੁਪਈਏ ਜੇ ਮੋੜ ਦਿੰਦਾ ਬਾਣੀਆਂ ਦੇ।
ਕਾਹਦੇ?
ਬਾਣੀਏ ਦੇ ਯਾਰ।
ਰੁਪਈਏ?
ਕਿਹੜੇ?
ਜਿਹੜੇ ਲਏ ਆ ਮਤਲਬ।
ਕੀਹਤੋਂ ਲੈਤੇ? ਤੈਥੋਂ ਲੈਤੇ ਆ?
ਇਹ ਗੁਰਦਿਆਲ ਕਹਿੰਦਾ ਮੈਂ ਜਾਮਨੀ ਚ ਪੈ ਗਿਆ।
ਤੈਥੋਂ ਲੈਤੇ ਆ?
ਨਾ, ਮੈਂ ਆਪਾਂ ਤਾਂ ਨਾਲ ਆਇਆ।
ਫੇਰ?
ਬੈਂਗਣ ਫੜਨ ਆਇਆ।
ਨਾਲ ਆਇਆ।
ਨਾਲੇ ਪੀ ਫਿਰਦਾ, ਨਾਲੇ ਸਾਡੇ
ਨਾ, ਨਾ, ਪੀਤੀ ਨਹੀਂ ਯਾਰ।
ਤੇਰੀ ਸ਼ਰਮ ਨਹੀਂ ਪਈ ਆ? ਆਪਣਾ ਹਿਸਾਬ ਕਿਤਾਬ ਲੋਕਾਂ ਨੂੰ ਕਿਉਂ ਭੇਤ ਦਿੰਦਾ ਫਿਰਦਾ?
ਕਿਹੜੀ ਲਈ ਓਏ?
ਲੋਕਾਂ ਨੂੰ ਆ ਯਾਰ, ਲਿਹਾਜੀ ਆ ਯਾਰ, ਹੁਣ ਲੋਕ ਹੋ ਗਏ ਸੀ।
ਫਿਰ ਤੂੰ ਲੋਕਾਂ ਨੂੰ ਭੰਡਦਾ ਫਿਰਦਾ ਸਾਨੂੰ ਲੋਕਾਂ 'ਚ।
ਲੈ, ਮੈਂ ਤਾਂ ਪਰਦੇ ਨਾਲ ਆਇਆ ਰਾਤ ਨੂੰ ਯਾਰ ਤੇਰੇ ਕੋਲੇ।
ਆਹ ਪਰਦੇ ਨੇ ਜਿਹੜੇ ਲਾਲ ਲਈ ਫਿਰਦਾ। ਇਹ ਹਜ਼ਾਰ ਨੂੰ ਦੱਸੂ ਲੱਕੀ ਫਿਰਦਾ।
ਹਾਂ।
ਸੁਣ ਛਣਾ ਦੱਸੂ ਇਹ ਯਾਰ, ਬੰਦਾ ਹੀ ਨਹੀਂ ਇਹ।
ਬੰਦਾ ਇਹ।
ਤੂੰ ਐਂ
ਤੂੰ ਚੰਗਾ ਬੰਦਾ ਯਾਰ।
ਹਾਜ਼ਮਾ ਬਹੁਤ ਤਗੜਾ ਬੰਦੇ ਦਾ ਤਾਂ।
ਹਾਂ, ਹਾਜ਼ਮਾ ਤਾਂ ਤੇਰਾ ਵੀ ਦੇਖ ਲਿਆ ਮੈਂ, ਬਹੁਤ ਤਕੜਾ ਜਿਹੜਾ ਨਾਲ ਖਿੱਚੀ ਫਿਰਦਾ ਇਹਨੂੰ।
ਕਾਹਦੇ ਪੈਸੇ ਨਾਲੇ?
ਜੰਟੇ, ਤੈਨੂੰ ਨਹੀਂ ਪਤਾ, ਮੁਖਤਿਆਰ, ਤੈਨੂੰ ਨਹੀਂ ਪਤਾ।
ਕੀ ਨਹੀਂ ਪਤਾ?
ਕੀ ਨਹੀਂ ਪਤਾ?
ਤੂੰ ਤਾਂ ਕਰਦਾ ਖੇਤ ਦਾ ਕੰਮ ਹੈ, ਥੋੜਾ ਕਬੀਲਦਾਰ, ਇਹਨੂੰ ਪੁੱਛ।
ਅੱਛਾ।
ਉਹ ਜਿਹੜੀ ਮੈਂ ਆੜ੍ਹਤ ਪਵਾਈ ਸੀ, ਉਹ ਬਾਣੀਏ ਦੇ ਰੁਪਈਏ ਖੜੇ ਆ ਭਾਈ, ਉਹਦੇ ਰੁਪਈਏ ਦੇ ਕੇ ਆਓ।
ਤੇ ਫਿਰ ਝੋਨੇ ਵੇਲੇ ਪਾਉਣੀ ਪਾਉਣਾ ਆਪਾਂ ਜਦੋਂ ਮੁਖਤਿਆਰ।
ਝੋਨਾ ਪਾਉਣਾ ਹੀ ਅਸੀਂ।
ਕਣਕ ਨਹੀਂ ਪਾਈ, ਗੁਰਦਿਆਲ ਕਹਿੰਦਾ।
ਕਣਕ ਨਹੀਂ ਪਾਈ, ਕਣਕ ਅਸੀਂ ਉੱਧਰ ਲੈ ਗਏ ਸੀ।
ਹੈਂ?
ਉੱਧਰ ਲੈ ਗਏ ਸੀ ਅਸੀਂ।
ਫਤਿਹਾਬਾਦ ਲੈ ਗਏ ਯਾਰ।
ਉੱਧਰ।
ਮਹਿੰਗੀ ਕਰੀ ਉੱਧਰ ਕੋਈ।
ਅਡਾਨੀ ਅੰਬਾਨੀ ਹੋਰੀਂ ਖਰੀਦਦੇ ਸੀ, ਉੱਥੇ ਵੇਚ ਕੇ।
ਉੱਥੇ ਵੇਚ ਕੇ ਆਏ ਆ।
ਅਸੀਂ ਕਿਉਂ ਸਸਤੀ ਵੇਚ ਗਏ?
ਉਹ ਬਸ ਓਏ।
ਬਸ ਹੋਏਗੀ।
ਬਸ ਵਾਲੀ ਕੀ ਗੱਲ ਆ?
ਗੱਪ ਤਾਂ
ਇੱਕ ਇੱਕ ਦਾਣਾ ਸੋਨੇ ਦੇ ਭਾਅ ਵਿਕਿਆ। ਆਹ ਦੇਖ, ਫੁੱਦੀ ਦੇ ਖੁੰਡੇ ਤੇ ਸੋਨਾ ਲਵਾਇਆ।
ਮੇਰੇ ਭਾਈ ਨੂੰ ਸੋਨਾ ਲਵਾ ਕੇ ਦਿੱਤਾ ਖੁੰਡੇ।
ਖੁੰਡੇ ਤੇ ਸੋਨਾ।
ਮੈਂ ਕਿਹਾ ਕੰਮ ਕਾਰ ਕਰਦਾ, ਸੋਨਾ ਲਵਾ ਭਾਈ ਆਪਦਾ।
ਮਕੰਦਾ, ਸੋਨਾ ਲਵਾਉਣੀ ਹੈ ਜੇ, ਰੁਪਈਏ ਤਾਂ ਮੋੜਨੇ ਨਹੀਂ ਕਿਸੇ ਦੇ।
ਕਿਹਦੇ ਰੱਖ
ਲਏ?
ਯਾਰ ਚੋਰੀ
ਉਹ ਬਾਣੀਏ ਤਾਂ ਦੇਖਣੇ ਆ ਜਿਹਨੇ ਮੈਂ ਤੇਰੀ ਆੜ੍ਹਤ ਪਵਾਈ ਸੀ।
ਦੇਵਾਂਗੇ, ਹੁੰਦੀ ਆ ਬਾਣੀਏ ਦੇ ਸਿਰ, ਹਰੇਕ ਲੋਕਾਂ ਸਿਰ ਹੀ ਆ।
ਲੈ,
ਸਾਡੇ ਸਿਰ ਹੋ ਗਏ, ਫਿਰ ਕੀ ਆ ਗਿਆ?
ਤੂੰ ਤਾਂ ਐਂ ਕਹਿ ਕੇ ਮੋੜ ਦੇਣਾ ਵੀ ਦੇਵਾਂਗੇ ਯਾਰ, ਦੇਵਾਂਗੇ, ਕਦੋਂ ਦੇਵੇਂਗਾ?
ਤੈਨੂੰ ਚਿੱਟਾ ਜਵਾਬ ਦਿੱਤਾ, ਤੂੰ ਸਾਨੂੰ ਲੋਕਾਂ 'ਚ
ਜਦੋਂ ਹੋਏ ਦੇ ਦਾਂਗੇ।
ਨਾ, ਨਾ, ਪ੍ਰੀਤਮਾ ਓਏ।
ਤੂੰ ਯਾਰ ਉੱਤੇ ਨਾ ਡਿੱਗ, ਮੁਸ਼ਕ ਮਾਰੀ।
ਓ ਯਾਰ, ਇਹਨੂੰ ਲੈ ਜਾ ਨਾ ਯਾਰ ਬਾਈ।
ਇਹਨੂੰ ਕਿੱਧਰ ਲਿਆ ਤੂੰ ਨਾਲ?
ਤੁਸੀਂ ਵੀ ਕਹਦੇ ਵੀ ਸਾਡੇ ਘਰੋਂ ਹੀ ਵਗ ਜਾਓ ਭਾਈ, ਵਗ ਜਾਂਦੇ।
ਓ ਯਾਰ, ਉਹ ਗੱਲ ਨਹੀਂ ਯਾਰ, ਤੂੰ ਦਾਰੂ ਵਾਲਾ ਬੰਦਾ ਲਈ ਫਿਰਦਾ।
ਯਾਰ ਭੈਣ ਚੋਦ ਦੀ ਪੀਤੀ।
ਲਾਲਾਂ ਸਿੱਟੀ ਜਾਂਦਾ ਇਹ।
ਨਾ ਜੀ, ਦਾਰੂ ਨਹੀਂ।
ਮੋਟੇ ਸੰਤਰੇ ਦੀ ਹੜਵਾੜ ਮਾਰੀ ਜਾਂਦੀ ਹੈ ਵਿੱਚੋਂ।
ਓਏ, ਉਹ ਤਾਂ ਊਂ ਮੈਂ ਰਿਸ਼ਤੇਦਾਰ ਆਏ ਸੀ, ਕੱਪੜਿਆਂ ਤੇ ਡੁੱਲ੍ਹ ਗਈ, ਲਿਆ ਕੇ ਦਿੱਤੀ ਹੈ ਬੋਤਲ।
ਬਣਾਈ ਜਾਂਦਾ ਸਾਨੂੰ ਗੁਰਦਿਆਲਾ।
ਮੂਰਖ ਤਾਂ ਕਾਹਦਾ ਹੋਣਾ ਪ੍ਰੀਤਮਾ।
ਮੁਸ਼ਕ ਮਾਰਦੀ ਇਹਦਾ ਮੂੰਹ।
ਇਹ ਮੂਰਖ ਬੰਦਾ ਓਏ, ਇਹਨੇ ਨਾਲ ਲਈ ਫਿਰਦੇ ਆ।
ਮੇਰੇ ਜੱਜਾ ਤੂੰ ਗੱਲ ਸੁਣ।
ਓਏ ਭੈਣ ਦਾ ਲੌੜਿਆ, ਕਿਤੇ ਗਲੀ ਤਾਂ ਨਹੀਂ ਫਿਰਦਾ, ਕਿਤੇ ਮੇਰੀ ਬਦਨਾਮੀ ਨਾ ਦੇ।
ਗਾਲ ਦਿੰਦਾ ਓਏ ਸਾਡੇ ਘਰੇ ਆ ਕੇ।
ਲੈ ਹਾਏ, ਮੇਰੇ ਮਾਰਿਆ ਤੁਸੀਂ, ਇਹਦੇ ਨਹੀਂ ਮਾਰਿਆ ਯਾਰ।
ਤੇ ਫਿਰ ਗਾਲ ਦਿੰਦਾ ਕਿ ਲਾਉਣਾ ਖਾਂਦਾ, ਕੀ ਗੱਲ?
ਓਏ, ਉਹ ਤਾਂ ਮੂੰਹ ਚੋਂ ਨਿਕਲ ਗਈ।
ਬੁੜੀਆਂ
ਜਵਾਕਾਂ ਨੂੰ ਦਿੰਦਾ ਉਹਦਾ।
ਸੀ।
ਮੂੰਹ ਚੋਂ ਨਿਕਲ ਗਈ, ਜਵਾਕਾਂ ਨੂੰ ਦਿੰਦਾ ਹੁੰਦਾ
ਮੂੰਹ ਚੋਂ ਹਟ ਜੂਗੀ।
ਚੱਲ ਕੋਈ ਨਹੀਂ।
ਬੁੰਡ ਚ ਦੇ ਦੂੰ ਖੁੰਡਾ ਮੈਂ।
ਭੋਪ ਦੇ।
ਯਾਰ ਮੁਖਤਿਆਰ ਤੂੰ।
ਯਾਰ ਮੁਖਤਿਆਰ ਕੀ?
ਯਾਰ ਮੁਸ਼ਕ।
ਹੈਂ? ਮੁੱਕਰੀ ਤਾਂ ਮੈਂ ਬੈਠਾ ਬੈਠੇ।
ਤੂੰ ਬੁੰਡ
ਮੈਂ ਤਾਂ ਨਾਲ ਆ ਗਿਆ, ਮੈਂ ਗੱਲ ਤੋਂ ਗੱਲ ਮੈਂ ਨਹੀਂ
ਬੋਲਦਾ। ਵਾਧੂ।
ਕਹਿ ਦੇ, ਕਹਿ ਦੇ।
ਹੈਂ?
ਨਾ, ਨਾ, ਪੀਤੀ ਨਹੀਂ।
ਨਹੀਂ, ਨਹੀਂ।
ਕੀ ਹੋਇਆ?
ਨਹੀਂ ਪੀਤੇ, ਊਂ ਹੀ ਲੱਗਿਆ।
ਊਂ ਹੀ ਲੱਗਿਆ?
ਨਹੀਂ ਪੀਤੇ।
ਮੈਂ ਆਖੀ ਤਾਂ ਇਹਨਾਂ ਉਦੋਂ ਦਾ ਸੁਣ ਯਾਰ।
ਕਹਿੰਦਾ ਸਹੁੰ ਖਾ ਗਿਆ, ਕਹਿੰਦਾ।
ਸਹੁੰ ਖਾ ਗਿਆ।
ਦਾਰੂ ਨਹੀਂ।
ਮਕੰਦ ਕਹਿ ਯਾਰ।
ਹੈਂ? ਮੈਂ ਤਾਂ
ਯਾਰ ਮਕੰਦ, ਤੈਨੂੰ ਸਹੀ ਗੱਲ ਦੱਸਾਂ। ਅਸੀਂ ਗਏ ਭਾਈ ਤੇਲ ਦੀ ਢੋਲੀ ਲੈਣ।
ਅੱਛਾ।
ਪੰਪ ਤੇ।
ਹਾਂ।
ਬਾਣੀਏ ਨੂੰ ਲਾਇਆ ਫੋਨ, ਭਾਈ ਤੇਲ ਪਵਾਉਣਾ ਸੀ, ਤੇਲ ਦੇ।
ਠੀਕ ਹੈ ਭਾਈ।
ਨਾਲ ਮੇਰੇ ਰਿਸ਼ਤੇਦਾਰ ਆ। ਚਿੱਟਾ ਜਵਾਬ ਦਿੱਤਾ, ਕਹਿੰਦਾ ਜਿੱਧਰ ਮਰਜ਼ੀ ਧੱਕੇ ਖਾ, ਮੈਂ ਨਹੀਂ ਦਿੰਦਾ ਤੇਲ।
ਹਾਂ।
ਮੈਂ ਕਿਹਾ ਸੇਠ ਫਸਲ ਪਾਉਣੀ ਹੈ, ਕਹਿੰਦਾ ਨਾ ਪਾਈਂ।
ਐਂ ਕਹਤਾ?
ਹਾਂ, ਫਿਰ ਕਿਹੜੇ ਮੂੰਹ ਨੂੰ ਦੇ ਦਈਏ ਯਾਰ, ਮੇਰੀ ਉਸੇ ਸਾਰੀ ਕਣਕ ਸੁੱਕੀ ਗਈ, ਝੋਨਾ ਸੁੱਕੀ ਗਿਆ, ਫਿਰ ਕਿਹੜੇ ਲੋਟ?
ਮਾੜੀ ਗੱਲ।
ਤੇ ਫੇਰ?
ਨਾਲ ਰਿਸ਼ਤੇਦਾਰ ਬੇਇੱਜ਼ਤੀ ਕਰਤੀ।
ਕਿੱਡੀ ਬੇਇੱਜ਼ਤੀ ਕਰੀ, 2000 ਦੀ ਢੋਲੀ ਦੀ ਕਿੱਡੀ ਗੱਲ ਸੀ।
ਦੀ ਗੱਲ ਤਾਂ ਹੈ ਕੁਛ।
ਆਇਆ ਕਈ ਵਾਰੀ ਬਲੱਡ ਵੱਧ ਜਾਂਦਾ ਜੀ, ਮੈਂ ਆਪਣਾ ਨਹੀਂ ਵੱਧ ਜਾਂਦਾ।
ਕਾਹਦਾ ਬਲੱਡ ਵੱਧ
ਗਿਆ ਫਿਰ?
ਹਾਂ, ਗੱਲ।
ਹੁਣ ਸਾਡਾ
ਬਸ ਉੱਥੇ ਹੀ ਹੈ ਗੱਲ।
ਗੱਲ ਤਾਂ
ਉਹ ਨਹੀਂ, ਮੁੱਕਰੀ ਦੇ ਨਹੀਂ ਹੁੰਦੇ, ਖਾ ਕੇ ਦੇਖ।
ਤੇ ਫਿਰ ਉਹ ਭੈਣ ਜਾਣ ਨੂੰ ਮੁੱਕਰਦਾ।
ਪ੍ਰੀਤਮਾ।
ਫਿਰ ਯਾਰ ਜਾਮਨ ਨੂੰ ਪੈ ਜਾਮਨ ਨੂੰ ਪੈ ਜਾਂਦੇ ਆ।
ਨਾ ਦੇਵਾਂਗੇ ਜਦੋਂ
ਜਾਮਨ ਨੂੰ ਪੈਂਦੇ ਆ, ਜਾਮਨ ਦੇ ਦੇ।
ਲੈ, ਮੈਂ ਉਹ ਤਾਂ ਲਿਆ ਕੇ ਖਾਧੇ ਮੈਂ ਜਮਾ ਯਾਰ।
ਤੇ ਫਿਰ ਅਸੀਂ ਖਾਧੇ, ਸਾਡੇ ਨਾਲ ਕਰੇ ਗੱਲ ਬਾਣੀਆ।
ਐਂ ਕਰੋ ਗੁਰਦਿਆਲ।
ਕਰੇ ਗੱਲ ਤੁਹਾਡੇ ਨਾਲ ਬਾਣੀਆ।
ਕੰਜਰ ਦਾ ਵਿਸਰਦਾ ਤੇਰੇ ਤੇ ਬਾਹਲਾ।
ਸੀ ਐ ਗੱਲ ਸਾਡੇ ਨਾਲ।
ਕਿਵੇਂ?
ਵਿਸਰਦਾ ਤੇਰੇ ਤੇ ਬਾਹਲਾ, 5-4 ਲੱਖ ਤੂੰ ਲੈ ਕੇ ਮਾਰ ਬੁੰਡ ਪਰੇਗਾ।
ਇਹ ਵਡਿਆਈ ਦਾ ਭੁੱਖਾ ਭੈਣ ਦੇ ਲੰਨ ਨੂੰ।
ਤੂੰ ਕਿਵੇਂ ਬਾਣੀਏ ਤੇ ਲੱਗਿਆ ਲੁੱਗਿਆ ਕਿ ਕਿਉਂ ਸੁਨੇਹਾ ਲਾਇਆ ਤੈਨੂੰ?
ਉਹ ਮੇਰੇ ਨਾਲ ਉਹਦੀ ਆੜਤ ਆ, ਮੈਨੂੰ ਨਹੀਂ ਪੰਜੀ ਦਿੰਦਾ ਉਹ।
ਅੱਛਾ।
ਕੰਧ ਵਡਿਆਈ ਦਾ ਭੁੱਖਾ।
ਕਹਿੰਦਾ ਉਹਦੇ ਕੱਟੂਗਾ ਕਹਿੰਦਾ ਪਹਿਲਾਂ ਪ੍ਰੀਤਮ ਦੇ।
ਅੱਛਾ।
ਉਹ ਮੈਨੂੰ ਨਹੀਂ ਦਿੰਦਾ।
ਕਿਉਂ, ਸਾਡੇ ਕਰਕੇ ਕਿਉਂ ਨਹੀਂ ਦਿੰਦਾ?
ਉਹ ਕਹਿੰਦਾ ਮੈਂ ਰੁਪਈਏ ਲੈਣੇ, ਕਹਿੰਦਾ ਤੈਥੋਂ ਹੀ ਲੈਣੇ, ਤੂੰ ਆੜਤ ਪਵਾਈ ਸੀ। ਮੈਂ ਉਹਨਾਂ ਕਿਹਾ ਯਾਰ ਸਾਰੀ ਉਮਰ ਦਾ ਬੰਦਾ ਜਾਮਨ ਤਾਂ ਨਹੀਂ ਹੁੰਦਾ।
ਅੱਛਾ।
ਹੈਂ?
ਇਹਨੇ ਤਾਂ ਕੱਢ ਕੇ ਵਿਖਾ।
ਆ ਲੈ।
ਆ ਲੈ ਲੈ।
ਫੜ ਗੁੱਟੀ।
ਦਿੰਦੇ ਨਹੀਂ।
ਤੁਸੀਂ ਤਾਂ ਜਮਾਂ ਹੀ ਨੰਗੇ ਚਿੱਟੇ ਹੋਈ ਜਾਂਦੇ ਹੋ।
ਬੇਇੱਜ਼ਤੀਆਂ ਕਰਾ ਕੇ ਪੈਸੇ ਸੀ।
ਲੈ।
ਮੇਰੀ ਗੱਲ
ਫੜੋ।
ਫਿਰ?
ਸਾਨੂੰ ਮਖਾਇਆ ਕੁਛ ਨਹੀਂ, ਬੱਤੀ ਦਾ ਬਾਣੀਏ ਨੂੰ ਦਿਖਾ।
ਹਾਂ।
ਤੇ ਫਿਰ ਇਹ ਆਇਆ ਬਾਣੀਆ ਆ ਗਿਆ, ਉਹਨੂੰ ਦਿਖਾ।
ਪੰਚਾਇਤ ਚ ਆਉਣਾ ਪਊ ਸਾਨੂੰ।
ਉਹਨੇ ਬੇਇੱਜ਼ਤੀ ਕਰੀ ਆ ਸਾਡੀ, ਸਿੱਧੇ ਮੱਥੇ, ਰਿਸ਼ਤੇਦਾਰ ਸੀ ਸਾਡਾ।
ਅਸੀਂ ਤਾਂ ਆਪ
2000 ਦੀ ਕਿੱਡੀ ਗੱਲ ਆ, ਦੱਸ ਤੂੰ ਦੱਸ ਦੇ ਮਕੰਦ, 2000 ਤੇਲ ਦੀ ਕਿੱਡੀ ਗੱਲ ਆ, ਮੇਰਾ ਝੋਨਾ ਸੁੱਕੀ ਜਾਂਦਾ।
ਐਡੀ ਆੜਤ।
ਇਹ ਗੱਲ ਤਾਂ ਮੈਂ ਵੀ ਕਹਿ ਦੂੰ, ਇਹ ਮਾੜੀ ਗੱਲ ਆ ਵੀ ਸੇਠਾ ਤੇਰੀ।
ਤੇ ਫੇਰ?
ਬੋਲਿਆ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ।
ਫਿਰ ਇਹ ਸਬੂਤ ਹੈਗਾ?
ਹਾਂ, ਹੈਗਾ ਸਬੂਤ।
ਪੱਕੀ ਗੱਲ ਆ?
ਪੱਕੀ ਗੱਲ ਆ, ਸੁਣਾ ਦਿੰਦਾ।
ਫੇਰ ਤਾਂ ਮਾੜੀ ਕਰੀ ਪਈ, ਮੈਂ ਵੀ ਇਸ ਗੱਲ ਦੇ ਹੱਕ ਚ ਆ।
20 ਕਿੱਲਿਆਂ ਦੀ ਫਸਲ ਜਾਂਦੀ ਐ ਤੇ 2000, ਹਾਂ, 20 ਕਿੱਲਿਆਂ ਦੀ ਫਸਲ ਜਾਂਦੀ ਐ ਉਹਦੇ ਕੋਲ ਸਾਡੀ।
ਖਰਾ ਐ ਤਾਂ ਹੁਣ ਜੱਟ ਤੈਨੂੰ ਭਾਈ ਇੱਜ਼ਤ ਚੰਗੀ ਕਿ ਪੈਸਾ ਚੰਗਾ? ਅਗਲਾ ਇੱਜ਼ਤ ਕਨੀ ਦੇਖਦਾ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ।
ਫੇਰ?
ਹੱਥਾਂ ਦੀ ਮੈਲ ਆ ਯਾਰ, ਜੇ ਨਾ ਦਿੰਦਾ ਹੋਵਾਂ ਫੇਰ ਵੀ ਆਏ ਸਾਲ ਫਸਲ ਸੁੱਟਦਾ।
ਹਾਂ।
ਚੱਦ ਪਚੱਦ ਦੇ ਦਿਓ।
ਜਮਾ ਰੁਪਈਆ ਨਹੀਂ ਦਿੰਦੇ, ਜਿੱਥੇ ਮਰਜ਼ੀ ਭੱਜ ਲੈ।
ਭੱਜ ਲੈ।
ਨਾ ਤਾਂ ਜਮਾ ਤਾਂ ਨਾ ਮੁਕਰੋ ਚਿੱਟੇ।
ਅਸੀਂ ਸੁਣਾਵਾਂਗੇ, ਰਿਕਾਰਡਿੰਗਾਂ ਪਈਆਂ।
5-5 ਹਜ਼ਾਰ ਕਿਸ਼ਤਾਂ ਰਾਹੀਂ ਭਰ।
ਹਾਂ।
ਤੇਰਾ ਸਾਲਾ ਆਇਆ ਹੋਵੇ, ਤੈਨੂੰ ਗਾਲਾਂ ਦੇਵੇ,
ਨਹੀਂ, ਉਹ ਤਾਂ ਗੱਲ ਤੇਰੀ ਮੈਂ
ਯਾਰ ਮੈਂ ਤਾਂ ਦਿੰਦਾ ਨਹੀਂ, 2000 ਦੀ ਕਿੱਡੀ ਗੱਲ ਐ, ਇਸ ਯੁੱਗ 'ਚ 2000 ਦੀ 200 ਵਾਲੀ ਗੱਲ ਹੀ ਐ।
ਉਹ ਤਾਂ ਪਿਆਰੀ ਗੱਲ ਹੈ।
ਤੇ ਫਿਰ ਦੱਸ ਭਾਈ, ਕਰਾ ਲੇਗਾ ਤੂੰ ਬੇਇੱਜ਼ਤੀਆਂ? ਜੇ ਤੂੰ ਕਰਾ ਲੇਗਾ ਤਾਂ ਦੱਸ ਦੇ ਆਪਦੇ ਸਾਲੇ ਸਾਹਮਣੇ।
ਹਾਂ, ਦੱਸ।
ਗੁਰਦਿਆਲ, ਇਹ ਤਾਂ ਮੁਸ਼ਕਲ ਹੋ ਗਿਆ ਫਿਰ, ਦੇਖ ਬਈ।
ਦੱਸ, ਤੂੰ ਕਰਾ ਲੇਗਾ?
ਯਾਰ ਇਹ ਤਾਂ ਕੰਮ ਇਹਨਾਂ ਨੇ ਤਾਂ ਚੱਕਰਾਂ 'ਚ ਪਾ ਦਿਆ ਯਾਰ, ਵਡਿਆਈ ਕਾਹਦੀ ਆ ਯਾਰ, ਜਦੋਂ ਲੈਤੇ ਆ ਤੁਸੀਂ ਯਾਰ।
ਇਹ ਤਾਂ
ਤੇ ਅਸੀਂ ਕਿਹੜਾ ਮੁੱਕਰੇ ਆਂ ਵੀ ਲੈਤੇ ਆ।
ਓਏ ਮੁਖਤਿਆਰ, ਮੈਨੂੰ ਐ ਕਹਿੰਦਾ, ਤੂੰ ਕਹਿੰਦਾ ਆੜਤ ਪਵਾਈ ਆ ਲੈ। ਮੈਂ ਆਖਿਆ ਸਾਰੀ ਉਮਰ ਦਾ ਬੰਦਾ ਤਾਂ ਨਹੀਂ ਜਾਮਨ ਹੁੰਦਾ ਯਾਰ।
ਉਹ ਗੁਰਦਿਆਲ।
ਹਾਂ।
ਜੀਰੀ ਸੋਚ ਸਮਝ ਕੇ ਪਾਈਂ, ਨਾਲੇ ਵੀ ਤੇਰੇ ਚੋਂ ਕੱਟ ਲੂ।
ਉਹ ਕੱਟਦਾ, ਮੈਨੂੰ ਤਾਂ ਦਿੰਦਾ ਨਹੀਂ।
ਭੁੱਖਾ, ਕਟਾਈ ਚੱਲ।
ਕਟਾਈ ਚੱਲ। ਹੋਰ ਪਾਸੇ ਪਾ ਲਾ ਤੂੰ, ਜ਼ਰੂਰੀ ਉੱਥੇ ਹੀ ਡਿੱਗਣਾ।
ਹੋਰ ਪਾਸੇ ਲੰਘ ਜਾ।
ਨਾਲੇ ਤੁਸੀਂ ਕਰਾਰ ਕਰੀ ਬੈਠੇ, ਮੈਂ ਤਾਂ ਤਾਂ ਆਇਆ ਸੀ ਮੈਂ।
ਕਾਹਦਾ ਕਰਾਰ ਕਰੀ ਬੈਠੇ?
ਸੁਨੇਹਾ ਲਾਇਆ ਉਹਨੇ, ਮੈਂ ਕਿਹਾ।
ਸੁਣ ਓਏ, ਕੰਜਰ ਦਾ ਇੱਥੋਂ ਤੁਰ ਕੇ ਬੰਦਾ ਉੱਥੇ ਹੀ ਮੁੱਕਰ ਜਾਂਦਾ ਹੈ, ਗੱਲਾਂ 'ਚ
ਉਹ ਮੁੱਕਰ ਤਾਂ ਜਾਂਦਾ ਯਾਰ, ਫੇਰ ਵੀ ਗੱਲ ਮਾੜੀ ਆ ਯਾਰ।
ਤੋਂ ਮੁੱਕਰੇ ਆ, ਬਿਨਾਂ ਗੱਲ ਤੋਂ ਨਹੀਂ ਮੁੱਕਰੇ, ਸਬੂਤ ਪਏ ਆ ਸਾਡੇ ਕੋਲ।
ਮੁੱਕਰੇ ਤਾਂ ਐ ਨਾ ਵੀ ਬਾਹਲੇ ਜੀ ਸੀ, ਤਾਂ ਕਰਕੇ ਥੋੜੇ ਤਾਂ 50-40 ਹਜ਼ਾਰ ਨਹੀਂ ਮੁੱਕਰੇ।
ਨਾ ਸੀ ਤਾਂ ਕਿੰਨੇ ਕੁ, 2 ਲੱਖ ਕਿ ਕਿੰਨਾ ਸੀ?
10 ਲੱਖ ਨਾ ਹੋਵੇ ਕਿਤੇ।
ਨਾ ਪਤਾ 10,000 ਕੇ 5,000 ਹੀ ਘੱਟ ਸੀ।
15,000 ਰੁਪਈਆ ਸੀ।
ਉਹ 15 ਦਾ ਕਾਹਨੂੰ ਪ੍ਰੀਤਮਾ, ਬਸ ਓਏ ਤੂੰ।
ਹੋਰ ਕਿੰਨਾ ਸੀ?
ਉਹ ਰਹਿਣ ਦੇ, 2 ਲੱਖ ਰੁਪਈਆ।
ਕਿੰਨਾ?
2।
ਕਿੰਨਾ?
ਤੇ ਫਿਰ
ਪੰਜ ਪਤਾ 10,000 ਹੀ ਘੱਟ ਆ।
ਕੱਲੀ ਕੱਲੀ ਕਲਮ ਲਿਖੀ ਪਈ ਹੈ ਬਾਈ ਕੋਲ।
ਇੱਕ ਮਿੰਟ ਯਾਰ, ਮੈਂ ਤਾਂ ਕਿੰਨਾ ਸੀ ਤੂੰ ਦੱਸ ਦੇ।
5000 ਘਾਟਾ ਖਣੀ 10,000 ਘਾਟਾ ਮੈਨੂੰ ਆਂਹਦਾ ਸੀ 2 ਲੱਖ ਚੋਂ।
2 ਲੱਖ ਚੋਂ?
ਹਾਂ।
ਠੀਕ ਆ। ਤੇ ਫਿਰ 3 ਕਿੱਲੇ ਵਾਹਣ ਸੀ, 3.5 ਕਿੱਲੇ ਮੇਰੇ ਕੋਲ। ਹਾਂ। ਝੋਨਾ ਜਾਂਦਾ 3.5 ਕਿੱਲਿਆਂ ਦਾ ਕਿੰਨੇ ਦਾ ਬਣਦਾ ਭਾਈ?
ਝੋਨਾ ਤਾਂ ਜਾਂਦਾ ਤੇਰਾ 2 ਲੱਖ ਰੁਪਏ ਨੂੰ ਵਗ ਜਾਂਦਾ।
2 ਲੱਖ ਨਹੀਂ, ਕੋਈ 3.5 ਲੱਖ ਨੂੰ ਪਹੁੰਚਦਾ।
ਹਾਂ।
3.5 ਨਾ ਮੰਨ, 3 ਦਾ ਤਾਂ ਪਹੁੰਚਦਾ।
ਹਾਂ।
ਤੇ ਫਿਰ ਲੱਖ ਤਾਂ ਮੇਰਾ ਫੇਰ ਵੀ ਵੱਧ ਸੀ।
ਫੇਰ ਵੀ ਵੱਧ ਸੀ ਸਾਡਾ।
ਦੱਸ ਭਾਈ, ਉਹਦਾ ਕੀ ਮਾੜਾ ਕਰਿਆ ਮੈਂ?
ਵੱਧ ਤਾਂ ਤਾਂ ਸੀ ਜੇ ਤੂੰ ਫਸਲ ਪਾਉਂਦਾ।
ਜੇ ਉਹ ਭੈਣ ਤੇਲ ਦੀ ਜਿਉਂਦਾ ਤੇ ਮੈਂ ਪਾਉਂਦੀ।
ਪਾਉਂਦੇ ਹੀ।
ਇਹ ਤਾਂ ਗੱਲ।
ਆ ਇੱਥੇ ਵੀ ਕਰ ਗੱਲ।
2000 ਪਿੱਛੇ ਮੈਂ ਭੈਣ ਜਾਈ।
ਇਹ ਤਾਂ ਹੁਣ ਭਾਈ ਦੇਖ ਜਾ।
ਮੈਂ ਫਿਰ ਉਹਨੂੰ ਜਵਾਬ ਕੀ ਦੇਵਾਂ?
ਜਵਾਬ ਦੇ ਦੇ ਬਾਈ, ਆਹ ਫੜ ਦੇ।
ਕਹਿ ਬਈ ਉਹ ਤਾਂ ਐਂ ਸਿੱਧਾ ਕਹਿ ਦੀ ਬਈ ਉਹ ਤਾਂ ਹੱਥ ਚੱਕ ਗਏ।
ਨਾ ਯਾਰ, ਓਏ ਉਹਦੇ ਤਿੰਨ ਜਣੇ ਹੋਰ ਭੱਜ ਗਏ, ਅੜਤ ਗਏ।
ਨਾ ਹੱਥ ਹੀ ਚੱਕ ਗਏ।
ਡਾਂਗ ਮਰਾਵੇ ਖੜ ਕੇ। ਅੱਛਾ, ਅਸੀਂ ਗਾਲਾਂ ਲੈ ਕੇ ਤੇਲ ਪਾਈਏ, ਕੋਈ ਸਾਲਾ ਲੱਗਦਾ ਉਹ। ਉਹ ਚੱਲਦੀ ਆਈ ਜ਼ਿਮੀਂਦਾਰੇ ਦੀ ਬਾਣੀਆਂ ਨਾਲ ਆੜ੍ਹਤ।
ਮੁਖਤਿਆਰ।
ਹਾਂ।
ਇਹ ਤਾਂ ਹੋ ਰਿਹਾ ਅਪਸੈਟ ਹੁਣ।
ਅੱਛਾ।
ਤੇ ਤੂੰ ਪੈਸੇ ਦੇ ਦੇ।
ਪੈਸੇ ਲਾਲਣਾ ਬੰਨੇ ਪੈਸੇ।
ਚੱਲ ਯਾਰ, ਚੱਲ।
ਭੇਜ ਦੇ।
ਭਾਈ ਦੇ ਸਾਰੇ ਆਏ ਆ ਯਾਰ ਤੁਸੀਂ।
ਬਸ ਤਾਂ ਇਹ ਨਹੀਂ ਆ ਯਾਰ।
ਜਾਓ ਯਾਰ।
ਹੈ ਪ੍ਰੀਤਮਾ।
ਤਾਂ ਆ ਕੇ ਕਈ ਵਾਰੀ ਬਗਾਨਾ।
ਤੂੰ ਤਾਂ ਮਕਾਨ ਦਾ ਆਉਂਦਾ ਯਾਰ।
ਓ ਪ੍ਰੀਤਮਾ।
ਹਾਂ, ਇਹ ਹੈ ਬੜੇ ਹੀ ਦਾ ਭੁੱਖ।
ਜਾ ਜਾ, ਤੈਨੂੰ ਤਾਂ ਪਤਾ ਹੀ ਆ।
ਅੱਜ ਕਿੱਧਰ ਵਗ ਗਈ ਕਿ ਸੌਂ ਗਈ ਓਏ?
ਕਿਉਂ?
ਉਵੇਂ ਮੈਂ ਤਾਂ ਪੁੱਛਦਾ, ਮੈਂ ਕਿਹਾ ਕਿ ਸੌਂ ਗਈ ਰੋਟੀ ਰਾਟੀ ਖਾ ਕੇ।
ਮੈਨੂੰ ਟੱਕਰ ਲਾ।
ਟੱਕਰ ਆ ਕੇ ਮੈਂ ਤਾਂ ਪੁੱਛਿਆ ਕਿ ਮੈਂ ਕਿਹਾ ਪੇਕੀ ਪੁੱਕੀ ਬਾਗੀ।
ਆ ਮੇਰਾ ਭਾਈ ਨਾ ਪਾਇਆ ਦੱਸ।
ਆ ਜਾ।
ਇਹਦੀ ਬਹੂ ਗਈ ਨੂੰ।
ਓ।
ਇਹਦੀ ਬਹੂ ਗਈ ਨੂੰ
ਦੱਸ ਦਾਲ ਨਹੀਂ ਨਾ ਅੱਜ ਦੇ ਨਾ ਕੱਲ ਨੂੰ ਦੇ ਨਾ ਆ ਜਾ।
ਇਹਦਾ ਮੈਂ ਫਸਿਆ ਕਸੂਤਾ।
ਤੂੰ ਫਸ ਗਿਆ।
ਆ ਜਾ ਗੁਰਦਿਆਲੀਆ।
ਪੈ ਜਾ ਇਹਦੇ ਨਾਲ।
ਆ ਜਾ। ਪੈ ਜਾ ਯਾਰ।
ਨਾ ਮੈਂ ਤਾਂ ਕੀ ਪੈਣਾ ਯਾਰ।
ਓਏ ਆ ਜਾਓ।
ਕੰਜਰ ਦਾ ਛੜੇ ਮਲੰਗਾ ਆਇਆ ਮਾਰਾ ਤਾਂ ਹੱਥੇ ਬੜੀ ਬੈਠਿਆ, ਆ ਜਾ।
ਚੱਲ।
ਖਸਮ ਬੰਨ ਲੂ ਢਾਟ।
ਦਿੰਦੇ ਬਾਈ ਦੀਵਾਨੀ ਵੀ।
ਆ ਗਿਆ, ਆ ਗਿਆ ਮੈਂ।
ਇਹ ਤਾਂ ਮੈਨੂੰ ਪੈਣਗੇ ਮਕਾਨ ਦੱਸਿਆ।
ਆ ਜਾ ਬਾਈ, ਇਹਨਾਂ ਨੂੰ ਪੈਸੇ ਦਈਏ ਓਏ।
ਇਸ ਵੇਲੇ ਆਈਦਾ ਨਹੀਂ ਹੁੰਦਾ ਕਿਸੇ ਦੇ ਘਰੇ।
ਮਕੰਦੀਆ, ਉਰੇ ਆ।
ਭਾਈ ਜਦ ਲੰਨਾ ਇਹਦਾ ਮੰਗਰ ਪੈਂਦੇ ਹੋਏ। ਆ ਜਾ ਯਾਰ, ਇਹ ਨਹੀਂ ਦਿੰਦੇ ਬਾਈ ਠਿਆਨੀ।
ਬਾਹਰ ਜਾਂਦਾ ਬਾਈ।
ਬਾਈ ਦੇ ਦੀ ਚੰਗਾ ਜਾਂ।
ਆ ਜਾ, ਆ ਜਾ, ਦੇਈਏ।
ਮੈਂ ਇਹਦੀ
ਮੈਨੂੰ ਕੀ ਯਾਰ ਹੈ ਵੀ।
ਫੜ ਲੈ, ਫੜ ਲੈ।
ਮੁਖਤਿਆਰ, ਐ ਕਿਉਂ ਯਾਰ, ਮੈਂ ਕੋਈ ਕਤਲ ਕਰਿਆ ਯਾਰ?
ਮਗਰ ਮਾਰ।
ਮੈਂ ਕਤਲ ਕਰਿਆ ਯਾਰ? ਭੈਣ ਦੇ ਲੰਨੋ ਬੁੰਡੀ ਪਾੜਤੀ ਸੀ।
ਖੜ ਜਾ, ਖੜ ਜਾ।
ਪੈਸਿਆਂ ਦੇ।
ਆ ਜਾ ਓਏ, ਹੁਣ ਨਹੀਂ ਆਉਂਦੇ, ਬਹੁਤ ਕਰਤੀ ਇਹਨਾਂ ਨੇ।
ਭੈਣ ਦੇ ਪੈਸੇ ਆਈ ਹੋਵੇ।
ਭਰਾਉਣਾ ਤੇਰੀਆਂ ਜਾਮਣੀਆਂ ਮੈਂ। ਆ ਜਾ।
ਬਹੁਤ ਹੋ ਗਈ ਇੰਨੀ ਤਾਂ।
ਵਾਧੂ, ਇੰਨੀ ਤਾਂ ਹੋਣੀ ਆਪੇ ਅੱਗੇ।
ਹਾਂ।